ਠੀਕ ਆ ਦੋਸਤੋ, ਮੈਂ ਤੁਹਾਡਾ ਵੀਰ ਲੱਖਾ ਮਾਨ। ਹੁਣ ਆ ਪਿਛਲੇ ਦਿਨ ਚਾਹ ਵੇਚਣ ਵਾਲਾ 3 ਸਾਲ ਪਹਿਲਾਂ ਕਿ ਚਾਹ ਦਾ ਇੱਕ ਖੋਖਾ ਚਲਾਉਂਦਾ ਸੀਗਾ ਅਸ਼ੋਕ ਸਿੰਘ ਛਾਬੜਾ, ਜੋ ਬੜੀ ਭਾਰੀ ਮਾਤਰਾ ਦੇ ਵਿੱਚ ਉਹਦੇ ਤੋਂ ਹੈਰੋਇਨ ਫੜੀ ਗਈ ਆ। ਕਰੋੜਾਂ ਅਰਬਾਂ ਦੀ ਪ੍ਰਾਪਰਟੀ ਬਣਾਉਣ ਵਾਲਾ ਉਹ ਇਨਸਾਨ, ਕਿੱਡੇ ਵੱਡੇ ਉਹਦੇ ਲਿੰਕ ਨੇ। ਕੋਈ ਪੰਜਾਬ, ਐਮਪੀ, ਬਿਹਾਰ, ਯੂਪੀ ਤੱਕ ਨਹੀਂ, ਵਰਲਡ ਲੈਵਲ ਤੱਕ, ਪਾਕਿਸਤਾਨ, ਇਰਾਨ ਤੱਕ ਉਹਦੇ ਲਿੰਕ ਨੇ। ਉਸ ਬੰਦੇ ਦੀ ਇੱਕ ਨਵੀਂ ਚਾਲ ਹੁਣ ਇਹ ਸਰਕਾਰ ਚੱਲ ਰਹੀ ਹੈ। ਹੋਰ ਕਿੰਨੀਆਂ ਜੇਲ੍ਹਾਂ ਨੇ, ਪੰਜਾਬ ਦੀਆਂ ਕਿੰਨੀਆਂ ਜੇਲ੍ਹਾਂ ਨੇ, ਦਿੱਲੀ ਦੇ ਵਿੱਚ ਕਿੰਨੀਆਂ ਜੇਲ੍ਹਾਂ ਨੇ, ਹੋਰ ਸਟੇਟਾਂ ਦੇ ਵਿੱਚ ਕਿੰਨੀਆਂ ਜੇਲ੍ਹਾਂ ਨੇ, ਉੱਥੇ ਕਿਉਂ ਨਹੀਂ ਘੱਲਿਆ? ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਘੱਲਿਆ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕਿਸ ਮਕਸਦ ਲਈ ਘੱਲਿਆ, ਇਹ ਆਪਾਂ ਨੂੰ ਸੋਚਣ ਤੇ ਸਮਝਣ ਦੀ ਸਰਕਾਰ ਦੀ ਚਾਲ ਆ ਜੋ ਲੋੜ ਆ ਵੀ ਭਾਈ ਅਮ੍ਰਿਤਪਾਲ ਸਿੰਘ ਨੂੰ ਪਹਿਲਾਂ NSA ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ, ਫਿਰ ਉਸ ਨੂੰ ਸਰਕਾਰਾਂ ਨੇ ਆਪਦੇ ਜ਼ੋਰ ਦੇ ਉੱਤੇ NSA ਵਧਾਈ। ਬਾਈ ਇਲੈਕਸ਼ਨ ਉਹਨਾਂ ਨੂੰ ਐਮਪੀ ਦੀ ਟਿਕਟ ਖਡੂਰ ਸਾਹਿਬ ਤੋਂ ਭਾਰੀ ਮਾਰਜਨ ਨਾਲ ਲੋਕਾਂ ਨੇ ਸਮਰਥਨ ਦਿੱਤਾ ਤੇ ਉਹਨੂੰ ਜਿਤਾਇਆ, ਐਮਪੀ ਬਣਾਇਆ। ਉਸ ਚੀਜ਼ ਨੂੰ ਵੀ ਨਕਾਰਤਾ ਸਰਕਾਰ ਨੇ, ਉਹਦਾ NSA ਵਧਾ ਦਿੱਤਾ ਸੀ। ਹੁਣ ਇਹਨਾਂ ਦੀ ਇਹ ਨਵੀਂ ਤਿਆਰੀ ਹੈ, ਉਸ ਬੰਦੇ ਦੇ ਨਾਲ ਥਰੂ ਦੇ ਨਾਲ ਇਹ ਕੋਈ ਤਾਅਲੁਕਾਤ ਆਪਦੀ ਗੱਲਬਾਤ ਜੋੜ ਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਪੱਕੇ ਪੈਰੀਂ ਬੰਦ ਕਰਵਾਉਣ ਦੀ ਯਤਨਬੰਦ ਕਰ ਰਹੀ ਹੈ ਸਰਕਾਰ। ਇਹਦੇ ਲਈ ਆਪਾਂ ਨੂੰ ਹਰ ਇੱਕ ਨੂੰ ਆਵਾਜ਼ ਉਠਾਉਣੀ ਪਊ। ਜੋ ਵੀ ਸਾਡੇ ਬੰਦੀ ਸਿੰਘ ਪਾਸੇ ਬਾਹਰਲੀਆਂ ਸਟੇਟਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ ਤੇ ਜੋ ਸਾਡੇ ਪਿਛਲੇ ਲੰਮੇ ਸਮੇਂ ਤੋਂ ਬੰਦ ਨੇ ਬੰਦੀ ਸਿੰਘ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਬਲਾਤਕਾਰੀਆਂ ਨੂੰ ਪਰੋਲ ਮਿਲ ਸਕਦੀ ਹੈ ਤੇ ਹੋਰ ਕਈ ਅਧਿਕਾਰੀਆਂ ਨੂੰ, ਜੋ ਕ੍ਰਾਈਮ ਕਰਨ ਵਾਲੇ ਸੀ, ਉਹਨਾਂ ਨੂੰ ਪਰੋਲ ਬਰੀ ਕਰ ਦਿੱਤਾ ਜਾਂਦਾ ਹੈ, ਪਰ ਸਾਡੇ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਬਰੀ ਕੀਤਾ ਜਾਂਦਾ?
ਬੰਦੀ ਸਿੰਘਾਂ ਨੂੰ ਬਰੀ ਕਿਉਂ ਨਹੀਂ ਕੀਤਾ ਜਾਂਦਾ? ਇਹਦੇ ਪਿੱਛੇ ਵੀ ਇੱਕ, ਜਿਵੇਂ ਆਪਾਂ ਪੰਜਾਬੀ ਦੇ ਕਹਾਵਤ ਕਹਿ ਦਿੰਦੇ ਹਾਂ, ਬੁੱਕਲ ਦੇ ਸੱਪ ਬੜੇ ਪੈਦਾ ਹੋਏ ਨੇ, ਉਹ ਨਹੀਂ ਹੋਣ ਦਿੰਦੇ। ਦੁਸ਼ਮਣ ਨਹੀਂ ਮਾਰ ਸਕਦਾ ਹੁੰਦਾ ਬੰਦਾ, ਆਪਦਾ ਹੀ ਮਾਰਦਾ। ਘਰ ਦਾ ਭੇਤੀ ਲੰਕਾ ਢਾਏ। ਸਿੱਖ ਕੌਮ ਦੇ ਵਿੱਚ ਇਹੋ ਜਿਹੇ ਬੈਠੇ ਨੇ ਜੋ ਲੱਤਾਂ ਖਿੱਚਣ ਵਾਲੇ। ਸਿੱਖ ਕੌਮ ਨੂੰ ਜੋ ਪਹਿਲਾ ਰਾਜ ਸੀਗਾ, ਉਹ ਰਾਜ ਵੀ ਜਾਂਦਾ ਨਹੀਂ ਸੀ, ਉਹ ਵੀ ਆਪਣਿਆਂ ਨੇ ਹੀ ਹੱਥੋਂ ਖਵਾਇਆ ਰਾਜ, ਤੇ ਹੁਣ ਵੀ ਉਹੀ ਕੰਮ ਕਰ ਰਹੇ ਨੇ। ਉਹ ਮਸੰਦ ਲੋਕ, ਘਟੀਆ ਲੋਕਾਂ ਨੂੰ ਪਛਾਣਨਾ ਪਊਗਾ ਤੇ ਉਹਨਾਂ ਦਾ ਬਾਈਕਾਟ ਕਰਨਾ ਪਊਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਕਰ ਲਿਓ ਫੋਲੋ, YouTube ਤੇ ਵੇਖੋਗੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮੇਰਾ ਵੀਰ ਵੱਧ ਤੋਂ ਵੱਧ ਪੋਸਟਾਂ ਪਾਓ ਤੇ ਬੰਦੀ ਸਿੰਘਾਂ ਨੂੰ ਆਪਾਂ ਰਿਹਾ ਕਰਾਈਏ। ਜੋ ਇਹ ਸਰਕਾਰਾਂ ਚਾਲਾਂ ਚੱਲ ਰਹੀਆਂ ਨੇ, ਉਹਨਾਂ ਦਾ ਪਰਦਾਫਾਸ਼ ਕਰਵਾਈਏ। ਤੇ ਇਹਨਾਂ ਦੇ ਜੇ ਆਪਾਂ ਆਵਾਜ਼ ਉਠਾਵਾਂਗੇ, ਇਹ ਨਾ ਸੋਚਿਆ ਕਰੋ ਵੀ ਅੱਜ ਉਹ ਤੇ ਪੈ ਗਈ, ਕੋਈ ਗੱਲ ਨਹੀਂ, ਜਦੋਂ ਆਪਣੇ ਤੇ ਆਊ, ਵਾਰੀ ਆਪਣੀ ਵੀ ਆਊਗੀ ਦੋਸਤੋ। ਜੇ ਕੋਈ ਇੱਕ ਤੇ ਪੈਂਦੀ ਆ, ਸਾਰੇ ਇੱਕ ਮੁੱਠ ਹੋ ਕੇ ਬਗੈਰ ਆਪਸ ਮੇਂ ਵੈਰ ਵਿਰੋਧ ਰੱਖੇ ਇੱਕ ਮੰਚ ਤੇ ਇਕੱਠੇ ਹੋਇਆ ਕਰੋ, ਇੱਕ ਝੰਡੇ ਥੱਲੇ ਇਕੱਠੇ ਹੋਇਆ ਕਰੋ ਤੇ ਗੁਰੂ ਸਾਹਿਬ ਦੀ ਗੁਰਬਾਣੀ ਦੇ ਨਾਲ ਬੱਚਿਆਂ ਨੂੰ ਆਪਣਿਆਂ ਨੂੰ ਜੋੜੋ। ਤਾਂ ਦਿਓ ਇਜਾਜ਼ਤ, ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।